ਤੇ ਮੋਰਚੇ ਦੇ ਉੱਪਰ ਇਸ ਸਮੇਂ ਪੂਰਾ ਪੈਨਿਕ ਮਾਹੌਲ ਤੇ ਬਿਲਕੁਲ ਇੱਥੇ ਹੰਝੂ ਗੈਸ ਦੇ ਗੋਲੇ ਡੇਗੇ ਜਾ ਰਹੇ ਸੀਗੇ, ਦੇਖਿਆ ਤੁਸੀਂ ਸਾਰਾ ਕੁਝ। ਤੇ ਬਹੁਤ ਹੀ ਮਾਹੌਲ ਹੈ ਜਿਹੜਾ ਇਸ ਸਮੇਂ ਜੰਗਜੂ ਮਾਹੌਲ ਹੈ। ਪਾਣੀ ਦੇ ਟੈਂਕਰ ਲਗਾ ਦਿੱਤੇ ਗਏ ਹੈ ਕਿਸਾਨਾਂ ਵੱਲੋਂ ਤੇ ਹੋਰ ਸਾਰਾ ਹੀ ਇਸ ਸਮੇਂ ਗੋਲੀਆਂ ਹੀ ਪਲਾਸਟਿਕ ਦੀਆਂ ਚੱਲੀਆਂ ਤੇ ਡਰੋਨ ਦੇ ਰਾਹੀਂ ਵੀ ਹਮਲੇ ਕੀਤੇ ਗਏ, ਪਰ ਫਿਰ ਵੀ ਜਿਹੜੇ ਨੌਜਵਾਨ ਹੈ ਉਹ ਸਾਰੇ ਡਟੇ ਹੋਏ ਆ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸ਼ੰਭੂ ਬਾਰਡਰ ਤੋਂ, ਜ਼ੀਰੋ ਗਰਾਊਂਡ ਤੋਂ, ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਹ ਰਿਪੋਰਟ ਅਸੀਂ ਦੇ ਰਹੇ ਹਾਂ। ਮੀਡੀਆ ਪਰਸਨ ਵੀ ਖੜੇ ਆ ਇਸ ਸਮੇਂ, ਦੇਖ ਸਕਦੇ ਹੋ ਤੁਸੀਂ ਸਾਰੇ ਹੀ, ਜੋ ਬੜੀ ਔਖੀ ਡਿਊਟੀ ਹੈ ਇਹ, ਆਪ ਜੀ ਤੱਕ ਸਾਰੀਆਂ ਗੱਲਾਂ ਪਹੁੰਚਾਣੀਆਂ ਤੇ ਹਮਲਿਆਂ ਦੇ ਵਿੱਚ ਘਿਰਨਾ ਪੈਂਦਾ। ਦੇਖ ਸਕਦੇ ਹੋ ਇਸ ਸਮੇਂ ਫਿਰ ਜੋ ਸ਼ੁਰੂ ਹੋ ਚੁੱਕੇ ਆ ਹਮਲਾਵਰੀ। ਤੇ ਦਲਵਿੰਦਰ ਜੀ, ਦਲਵਿੰਦਰ ਬੈਨੀਵਾਲ ਜੀ, ਬੈਨੀਵਾਲ ਜੀ, ਇੱਧਰ ਆਓ। ਤੇ ਇਸ ਸਮੇਂ ਦੇਖੋ ਕਿੰਨਾ ਹਮਲਾ ਹੋ ਰਿਹਾ ਹੈ, ਡਰੋਨਾਂ ਦੇ ਰਾਹੀਂ ਵੀ ਹਮਲੇ ਹੋ ਰਹੇ ਹੈ।
ਬਹੁਤ ਖੱਟਰ ਸਰਕਾਰ ਦੀ, ਬਹੁਤ ਨਰਿੰਦਰ ਮੋਦੀ, ਇਹੋ ਜਿਹਾ ਘਟੀਆ ਪ੍ਰਧਾਨ ਮੰਤਰੀ ਮਿਲਿਆ ਸਾਨੂੰ, ਸਾਰੇ ਦੇਸ਼ ਨੂੰ ਬੇਨਤੀ ਇੱਕ ਸੀਟ ਨਾ ਮਿਲੇ ਇਹਨੂੰ। ਬਹੁਤ ਦੇਖੋ, ਤੁਸੀਂ ਦੇਖ ਲਓ ਕਿੱਦਾਂ ਵਜਾਉਂਦੇ।
ਤੇ ਬਲਾਕ ਮਾਜਰੀ ਤੋਂ ਪੂਰੀ ਟੀਮ ਦੇ ਨਾਲ ਬੈਨੀਵਾਲ ਜੀ।
ਪੂਰੀ ਲੋਕ ਕਮਿਸ਼ਨ ਟੀਮ ਆਈ ਹੋਈ ਹੈ, ਪਹੁੰਚੀ ਹੋਈ ਹੈ ਜੀ।
ਤੇ ਦੇਖ ਸਕਦੇ ਹੋ ਇਸ ਸਮੇਂ ਜਦੋਂ ਪੂਰੇ ਹਮਲੇ ਹੋ ਰਹੇ ਹੈ, ਬੈਨੀਪਾਲ ਗਰੁੱਪ ਤੋਂ ਦਲਵਿੰਦਰ ਬੈਨੀਪਾਲ ਜੀ, ਜੋ ਕਿ ਯੁੱਧ ਦੇ ਮੈਦਾਨ ਦੇ ਵਿੱਚ ਸਿੱਧੇ ਖੜੇ ਹੋਏ ਆ ਕਿਸਾਨਾਂ ਦੇ ਨਾਲ ਸਿੰਘੂ ਬਾਰਡਰ ਦੇ ਉੱਪਰ। ਇਸ ਸਮੇਂ ਜੋ ਦੇਖ ਸਕਦੇ ਹੋ ਕਿ ਧੂੰਆਂ ਹੀ ਧੂੰਆਂ ਹੋਇਆ ਪਿਆ। ਇਸ ਸਮੇਂ ਜੋ ਸਾਡੇ ਨਾਲ ਬਾਈ ਗੁਰਮੀਤ ਸਿੰਘ ਢਕੋਰਾ ਵੀ ਪਹੁੰਚੇ ਹੋਏ ਆ ਤੇ ਸਾਰੇ ਹੀ। ਢਕੋਰਾ ਸਾਹਿਬ, ਹਮਲੇ ਹੋ ਰਹੇ, ਕੀ ਕਹਿਣਾ ਚਾਹੁੰਦੇ ਹੋ?
ਹਮਲੇ ਤਾਂ ਏਦਾਂ ਹੀ ਹੋਣੇ,
ਡਰੋਨ, ਡਰੋਨ, ਡਰੋਨ ਆ ਰਿਹਾ, ਡਰੋਨ ਆ ਰਿਹਾ, ਦੇਖੋ। ਆ ਜਾਓ, ਆ ਜਾਓ, ਆ ਜਾਓ।
ਇੱਥੇ ਬੰਬ ਨਹੀਂ ਚਲਾਏ ਉਹਨਾਂ ਨੇ। ਛੱਡੋ, ਬੰਬ ਕਿੱਥੇ ਗਏ ਤੁਹਾਡੇ?
ਪਟਾਕੇ, ਪਟਾਕੇ। ਇਹ ਪਤੰਗਾਂ ਦਾ, ਇਹ ਦੇਖ ਸਕਦੇ ਹੋ ਕਿ ਤੁਸੀਂ ਨੌਜਵਾਨ ਜੋ ਖੜੇ ਬੰਬ ਹੈ ਇੱਥੇ, ਆਤਿਸ਼ਬਾਜ਼ੀ ਵਾਲੇ ਬੰਬਾਂ ਦਾ ਪ੍ਰਯੋਗ ਜੋ ਉੱਪਰ ਕੀਤਾ ਜਾ ਰਿਹਾ ਉਹਨਾਂ ਦੇ ਉੱਪਰ।
ਅੱਖਾਂ ਨੀਚੇ ਰੱਖੋ ਤੁਸੀਂ, ਅੱਖਾਂ ਨੀਚੇ ਰੱਖੋ।
ਡਰੋਨ ਵਾਸਤੇ ਜੋ ਜਿੱਥੇ ਪਤੰਗ ਰੱਖੇ ਹੋਏ ਆ। ਇਹ ਯੁੱਧ ਦੇ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਦੇਖ ਸਕਦੇ ਹੋ ਤੁਸੀਂ ਕਿ ਵੀ ਜੋ ਹਮਲਾ ਹੈਗਾ ਇਹ। ਨੌਜਵਾਨ ਇਸ ਸਮੇਂ ਪੂਰੇ ਜੋਸ਼ੋ ਖਰੋਸ਼ ਦੇ ਵਿੱਚ ਹੈ, ਬਿਲਕੁਲ ਜੋ ਹਮਲਾ ਹੋ ਰਿਹਾ ਹੈਗਾ।
ਪੂਰਾ ਜੋਸ਼ ਜੀ। ਇਹ ਮੋਦੀ ਸਾਨੂੰ ਰਾਹ ਖੋਲ੍ਹਣਾ ਹੀ ਪੈਣਾ ਤੇ ਅਸੀਂ ਰਾਹ ਖੋਲ੍ਹ ਕੇ ਜਾਣਾ ਅੱਗੇ। ਸਾਡਾ ਟਾਰਗੇਟ ਦਿੱਲੀ ਆ। ਸ਼ਾਂਤਮਈ ਪ੍ਰਦਰਸ਼ਨ ਕਰਦੇ ਬੰਦਿਆਂ ਦੇ ਉੱਤੇ ਤੂੰ ਜ਼ੁਲਮ ਕਰਦਾ ਪਿਆ ਆ। ਇਹ ਇਤਿਹਾਸ ਦੇ ਵਿੱਚ ਵੀ ਲਿਖਿਆ ਜਾਊਗਾ।
ਦੇਖ ਸਕਦੇ ਹੋ ਤੁਸੀਂ ਕਿ ਹਮਲੇ ਇੱਥੇ ਥੱਲੇ ਆਓ ਥੱਲੇ। ਬਿਲਕੁਲ ਗੋਲਾਬਾਰੀ ਹੋ ਰਹੀ ਹੈ ਤੇ ਇਸ ਸਮੇਂ ਬੜਾ।